ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਹੈਂਡਵਰਕ ਦੇ ਦੁਪੱਟੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਸੀਜ਼ਨ ਆ ਜਿਹੜਾ ਜੀ ਸਟਾਰਟ ਤਕਰੀਬਨ ਹੋ ਜਾਂਦਾ, ਜਿਨ੍ਹਾਂ ਦੇ ਖੁਦ ਦੀਆਂ ਵੈਡਿੰਗਸ ਹੁੰਦੀਆਂ ਜਾਂ ਜਿਨ੍ਹਾਂ ਦੇ ਮੇਨ ਫੰਕਸ਼ਨਸ ਹੁੰਦੇ ਆ, ਸੋ ਆਪਾਂ ਨੂੰ ਆਰਡਰ ਕਰਨਾ ਸਟਾਰਟ ਕਰ ਦਿੰਦੇ ਆ, ਕਿਉਂਕਿ ਅੱਗੇ ਜਾ ਕੇ ਆਪਣੇ ਕੋਲੇ ਕਾਫੀ ਰਸ਼ ਹੋ ਜਾਂਦਾ। ਸੋ ਸਾਰਿਆਂ ਨੂੰ ਇਸ ਗੱਲ ਦਾ ਹੈਗਾ, ਅਗਰ ਤੁਸੀਂ ਵੀ ਨਵੰਬਰ ਦਸੰਬਰ ਦੀ ਵੈਡਿੰਗਸ ਦਾ ਆਪਣੇ ਕੋਲੇ ਆ ਜਿਹੜਾ ਆਰਡਰ ਲੈਣਾ ਆਪਾਂ ਸਟਾਰਟ ਕਰਤਾ ਹੈਗਾ ਜੀ। ਸੋ ਆਪਾਂ ਕੁਛ ਤੁਹਾਡੇ ਨਾਲ ਨਵੇਂ ਡਿਜ਼ਾਈਨਸ ਲੈ ਕੇ ਆਏ ਹਾਂ। ਸੋ ਇਹ ਦੁਪੱਟੇ ਨੇ ਓਨਲੀ। ਸੋ ਆਪਾਂ ਰੈਡੀ ਕਰਵਾਏ ਆ, ਕਿਉਂਕਿ ਇਹ ਹੁੰਦਾ ਕਿ ਕਿਸੇ ਨੇ ਗਰਾਰਾ ਸੂਟ ਰੈਡੀ ਕਰਨਾ ਹੁੰਦਾ ਔਰ ਕਿਸੇ ਨੇ ਸ਼ਰਾਰਾ ਸੂਟ ਜਾਂ ਅਨਾਰਕਲੀ ਵਗੈਰਾ ਬਣਾਉਣੇ ਹੁੰਦੇ ਆ। ਸੋ ਇੱਕ ਦੁਪੱਟੇ ਤੋਂ ਆਈਡੀਆ ਹੋ ਜਾਂਦਾ ਕਿ ਅਗਰ ਦੁਪੱਟਾ ਹੈਵੀ ਹੈ ਤਾਂ ਤੁਸੀਂ ਉਹਦੇ ਨਾਲ ਕਿਵੇਂ ਦਾ ਸੂਟ ਰੈਡੀ ਕਰਨਾ ਹੈਗਾ। ਹਲਕਾ ਚਾਹੁੰਦੇ ਹੋ, ਕਿਉਂਕਿ ਸਾਰਿਆਂ ਦੀ ਅਲੱਗ-ਅਲੱਗ ਚੋਇਸ ਹੋ ਜਾਂਦੀ ਹੈ। ਸੋ ਹਲਕਾ ਚਾਹੁੰਦੇ ਹੋ, ਪਿਓਰ ਤੇ ਚਾਹੁੰਦੇ ਹੋ, ਸੋ ਆਪਾਂ ਰੈਡੀ ਸੂਟ ਨਹੀਂ ਰੈਡੀ ਕਰਵਾਏ, ਓਨਲੀ ਦੁਪੱਟਾਜ਼ ਨੇ ਆਪਣੇ ਕੋਲੇ। ਸੋ ਤੁਸੀਂ ਉਹਦੇ ਲਈ ਜਿਹੜਾ ਸੁਜੈਸਟ ਸਾਨੂੰ ਦੱਸ ਸਕਦੇ ਹੋ, ਜੋ ਵੀ ਅਗਰ ਤੁਹਾਨੂੰ ਕਿਸੇ ਵੀ ਤੁਸੀਂ ਸਿੰਪਲ ਨਾ ਪਾਉਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਹੈਵੀ ਦੁਪੱਟਾ ਹੁੰਦੇ ਆ ਜੀ, ਉਹਨਾਂ ਦੇ ਨਾਲ ਆਪਾਂ ਜਿਹੜੇ ਜ਼ਿਆਦਾ ਹੈਵੀ ਸ਼ਰਟ ਨਹੀਂ ਚੱਲਦੇ। ਸੋ ਕਿਸੇ ਦੀ ਚੋਇਸ ਹੀ ਹੁੰਦੀ ਹੈ ਉਹ, ਅਗਰ ਮੇਨ ਫੰਕਸ਼ਨ ਹੈ ਤਾਂ। ਸੋ ਜਿਵੇਂ ਇਹ ਦੁਪੱਟਾ ਹੈਗਾ ਜੀ, ਇਸ ਤਰ੍ਹਾਂ ਬੜਾ ਹੀ ਲਾਈਟ ਜਿਹਾ ਪੀਚ ਸ਼ੇਡ ਹੈ, ਇਸ ਤਰ੍ਹਾਂ ਐਗਜ਼ੈਕਟ ਪਿੰਕ ਪੀਚੀ ਸ਼ੇਡ ਹੈ ਜੀ। ਸੋ ਇਹਦੇ ਜਿਵੇਂ ਸਾਈਡਸ ਤੇ ਉੱਪਰ ਵਾਲੇ ਲੰਬੇ ਪੱਲਿਆਂ ਦੇ ਉੱਪਰ ਇਹ ਵਰਕ ਹੈ ਜੀ, ਵਿੱਚ ਬੂਟੀ ਹੈ ਔਰ ਇਧਰਲੀ ਸਾਈਡ ਵੀ ਵਰਕ ਹੈ। ਸੋ ਬਹੁਤ ਹੀ ਫਿਨਿਸ਼ਿੰਗ ਨਾਲ ਬਣਿਆ ਹੋਇਆ, ਵਿੱਚ ਸਿਮਿਲਰ ਪੀਚ ਸ਼ੇਡ ਹੀ ਲਾ ਕੇ ਇਹਨੂੰ ਹਾਈਲਾਈਟ ਦਿੱਤਾ ਹੋਇਆ। ਸੋ ਗੋਟਾ ਪੱਤੀ ਵੀ ਹੈ, ਨਕਸ਼ੀ ਵੀ ਹੈ, ਕੱਟਦਾਣਾ ਵੀ ਹੈ, ਸਿੱਪੀ ਵੀ ਹੈ। ਸੋ ਇਹ ਮਿਕਸਚਰ ਆਫ ਜਿਹੜਾ ਹੈਂਡ ਐਮਬਰਾਇਡਰੀ ਹੈ। ਸੋ ਇਸ ਤਰ੍ਹਾਂ ਵਿੱਚ ਇਹਦੇ ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ। ਸੋ ਅਗਰ ਤੁਸੀਂ ਓਨਲੀ ਹਲਕੇ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਓਨਲੀ ਸਿੱਪੀ ਦੀਆਂ ਲਾਈਨਸ ਜਾਂ ਇਹ ਵਾਲੇ ਜਿਹੜੇ ਛੋਟੇ ਫਲਾਰ ਹੈਗੇ ਆ, ਇਹ ਇਨਹੈਂਸ ਕਰ ਸਕਦੇ ਹੋ ਆਪਣੇ ਸ਼ਰਟ ਦੇ ਵਿੱਚ। ਸੋ ਜਾਂ ਸਿੱਪੀ ਦਾ ਓਨਲੀ ਇਹ ਕਰ ਸਕਦੇ ਹੋ। ਅਗਰ ਤੁਸੀਂ ਫਰੋਕ ਦੇ ਵਿੱਚ ਜਾਣਾ ਚਾਹੁੰਦੇ ਹੋ, ਸੋ ਆਪਾਂ ਯੋਕ ਤੇ ਇਸ ਤਰ੍ਹਾਂ ਦਾ ਬਾਰਡਰ ਤੇ ਇਸ ਤਰ੍ਹਾਂ ਦੀ ਯੋਕ ਦੇ ਕੇ ਬਾਜੂ ਤੇ ਯੋਕ ਨੂੰ ਹੈਵੀ ਕਰ ਸਕਦੇ ਆ। ਜਿਹੜੀ ਬਾਕੀ ਫਰੋਕ ਆ ਜਿਹੜੀ, ਉਹ ਤੁਸੀਂ ਸਿੰਪਲ ਕਰ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਜਿਹੜੀ ਨਵੀਂ ਡਿਜ਼ਾਈਨਿੰਗ ਆ ਹੁਣ ਅੱਗੇ ਤੋਂ ਸ਼ੁਰੂ ਹੋ ਜਾਵਾਂਗੇ। ਸੋ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਜਿਨ੍ਹਾਂ ਨੇ ਵੀ ਆਰਡਰ ਬੁੱਕ ਕਰਾਉਣੇ ਹੈਗੇ ਆ, ਆਪ ਤੁਸੀਂ ਸਾਰੇ ਕਲਰ ਕੰਬੀਨੇਸ਼ਨ ਆ ਜਿਹੜੇ ਆਪਣੇ ਚੂਜ਼ ਕਰਕੇ ਆਪਾਂ ਨੂੰ WhatsApp number 7589231377 ਤੇ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਲਿਖਵਾ ਸਕਦੇ ਹੋ, ਤਾਂ ਜੋ ਅਸੀਂ ਜਿਹੜੇ ਡਾਈ ਹੁੰਦੇ ਆ ਸ਼ਰਟ ਪੀਸ, ਜਿਵੇਂ ਡਾਈ ਦੀ ਮੇਨ ਪ੍ਰੋਬਲਮ ਸਾਨੂੰ ਅੱਗੇ ਡਾਈ ਦੀ ਆ ਜਾਂਦੀ ਹੈ, ਕਿਉਂਕਿ 1 ਤੋਂ 10 ਡੇਜ਼ ਆ ਜਿਹੜੇ ਡਾਈ ਲਈ ਜਾਂਦੇ ਹੈਗੇ ਆ, ਫਿਰ ਚਰਕ ਲਈ ਜਾਂਦੇ ਹੈਗੇ ਆ। ਸੋ ਇਹਨਾਂ ਦਾ ਪ੍ਰੋਸੀਜਰ ਲੰਬਾ ਹੈਗਾ। ਜਦੋਂ ਡਾਈ ਹੋ ਕੇ ਸੂਟ ਸਾਡੇ ਕੋਲੇ ਆ ਜਾਂਦਾ, ਸੋ ਅਸੀਂ ਸਮਝ ਲੈਂਦੇ ਹਾਂ ਕਿ ਹੁਣ ਆ ਜਿਹੜਾ ਸੂਟ ਰੈਡੀ ਅਸੀਂ 1 ਵੀਕ 'ਚ ਵੀ ਕਰ ਦਿੰਦੇ ਹਾਂ, ਕਿਉਂਕਿ ਕਾਰੀਗਰਸ ਦਾ ਹੀ ਕੰਮ ਹੁੰਦਾ। ਉਹ ਆਪਾਂ ਇੱਕ ਅੱਡੇ 'ਤੇ ਜਿਹੜੇ ਚਾਰ ਚਾਰ ਪੰਜ ਪੰਜ ਕਾਰੀਗਰ ਬਿਠਾ ਬਿਠਾ ਕੇ ਸੋ ਉਹਨੂੰ ਜਲਦੀ ਵੀ ਰੈਡੀ ਕਰਵਾ ਸਕਦੇ ਹਾਂ। ਸੋ ਡਾਈ ਲਈ ਇਹ ਬੈਸਟ ਟਾਈਮ ਹੈਗਾ। ਸੋ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਜ਼ਿਆਦਾ ਜਿਨ੍ਹਾਂ ਦਾ ਹੈਵੀ ਔਡਰ ਹੁੰਦਾ, ਸੋ ਉਹਨਾਂ ਲਈ ਅਸੀਂ ਉਹਨਾਂ ਨੂੰ ਅਸੀਂ ਪਹਿਲਾਂ ਜਿਵੇਂ ਸਾਨੂੰ ਇਨਫੋਰਮ ਕਰਦੇ ਹੈਗੇ ਆ, ਸੋ ਆਪਾਂ ਉਹਨਾਂ ਦਾ ਸਟਾਰਟ ਕਰ ਦਿੰਦੇ ਹਾਂ। ਸੋ ਇਹਦਾ ਜਿਵੇਂ ਫੋਰ ਸਾਈਡ ਬਾਰਡਰ ਹੈ ਜੀ, ਇਸ ਤਰ੍ਹਾਂ ਫੋਰ ਸਾਈਡ ਬਾਰਡਰ ਸੇਮ ਦਿੱਤਾ ਹੋਇਆ, ਲੰਬੇ ਪੱਲੇ ਦੇ ਉੱਪਰ ਇਸ ਤਰ੍ਹਾਂ ਸਾਰੇ ਦੇ ਵਿੱਚ ਬੂਟੀ ਹੈ। ਤੁਸੀਂ ਦੇਖ ਸਕਦੇ, ਫੁੱਲ ਹੈਵੀ ਦੁਪੱਟਾ ਹੈ ਜੀ ਇਹ। ਇਸ ਤਰ੍ਹਾਂ। ਸੋ ਸਾਨੂੰ ਅਸੀਂ ਇੰਸਟਾ ਦੇ ਉੱਪਰ ਇਹ ਪਾਇਆ ਹੋਇਆ ਸੀ, ਸ਼ਾਰਟਸ ਦੇ ਵਿੱਚ ਵੀ ਪਾਇਆ ਹੋਇਆ ਸੀ, ਕਾਫੀ ਇਨਕੁਆਇਰੀ ਸੀਗੀਆਂ। ਸੋ ਮੈਨੂੰ ਇਹ ਸੀਗਾ ਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਸ਼ੋਅ ਕਰਦਾ ਤਾਂ ਜੋ ਤੁਸੀਂ ਇਹ ਜਿਹੜਾ ਆਪਣਾ ਆਰਡਰ ਕਰ ਸਕੋ। ਔਰ ਜਿਹੜਾ ਇਹ ਸ਼ੇਡ ਹੈਗਾ ਜੀ, ਇਹ ਬਹੁਤ ਹੀ ਪਿਆਰਾ ਬਲੂ ਸ਼ੇਡ ਹੈ। ਸੋ ਇਹ ਵੀ ਬਹੁਤ ਹੀ ਹੈਵੀ ਦੁਪੱਟਾ ਹੈ। ਤੁਸੀਂ ਇਹਦੀ ਫਿਨਿਸ਼ਿੰਗ ਦੇਖਿਓ। ਸੋ ਜਦੋਂ ਤੁਸੀਂ ਇਹੋ ਜਿਹੇ ਸੂਟ ਜਿਹੜੇ ਵੀਅਰ ਕਰਨੇ ਹੁੰਦੇ ਆ ਜੀ, ਸੋ ਮੈਨੂੰ ਇਹ ਹੁੰਦਾ ਕਿ ਤੁਸੀਂ ਕੰਮ ਦੇਖਿਆ ਕਰੋ, ਕਿਉਂਕਿ ਜਦੋਂ ਤੁਸੀਂ ਚੰਗਾ ਕੰਮ ਬਣਾਉਂਦੇ ਹੋ ਤਾਂ ਉਹਦੇ ਲਈ ਕੁਆਲਿਟੀ ਆਪਾਂ ਨੂੰ ਕੰਮ ਦੇ ਵਿੱਚ ਚਾਹੀਦੀ ਹੈ। ਸੋ ਉਹਦੇ ਲਈ ਆਪਾਂ ਨੂੰ ਪੇ ਕਰਨਾ ਪੈਂਦਾ। ਸੋ ਅਸੀਂ ਵੀ ਜਦੋਂ ਤੁਹਾਡੇ ਲਈ ਕੁਝ ਜ਼ਿਆਦਾ ਜਿਹੜੇ ਸ਼ੋ ਆਪਾਂ ਇਹ ਚੀਜ਼ਾਂ ਕਿਉਂ ਨਹੀਂ ਸ਼ੋਅ ਕਰਦੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਹੈ। ਅਗਰ ਇਹਦੇ ਨਾਲ ਅਸੀਂ ਸੂਟ ਜਿਹੜੇ ਬਣਾਉਂਦੇ ਤਾਂ ਸਾਨੂੰ ਜਿਹੜਾ ਡਬਲ ਟ੍ਰਿਪਲ ਆ ਜਿਹੜਾ ਇਨਵੈਸਟ ਕਰਨਾ ਪੈਂਦਾ। ਸੋ ਸਾਡਾ ਕੰਮ ਹੈਗਾ ਜੀ, ਅਸੀਂ ਔਡਰ 'ਤੇ ਹੀ ਰੈਡੀ ਕਰਦੇ ਹਾਂ। ਸੋ ਜਿਵੇਂ ਆਪਾਂ ਇਹ ਸੂਟ ਆ ਜਿਹੜੇ ਦਿਖਾਏ ਆ, ਅਤੇ ਇਹ ਵੀ ਸਾਨੂੰ ਪਤਾ ਹੈ ਕਿ ਇਸ ਤਰ੍ਹਾਂ ਤੁਹਾਨੂੰ ਇੱਕ ਆਈਡੀਆ ਹੋ ਜਾਂਦਾ, ਜਿਨ੍ਹਾਂ ਨੇ ਲੈਣੇ ਆ ਉਹ ਸੇਮ ਇਹੀ ਦੁਪੱਟੇ ਲੈ ਸਕਦੇ ਆ ਜੀ, ਇਹਦੇ ਨਾਲ ਬਾਟਮ ਸੌਰੀ ਸੂਟ ਬਣਾ ਸਕਦੇ ਆ ਆਪਣੀ ਚੋਇਸ 'ਤੇ, ਕਿਉਂਕਿ ਇਹੀ ਕੁਛ ਹੁੰਦਾ ਜੀ। ਆਪਾਂ ਅਗਰ ਤੁਸੀਂ ਖੁਦ ਵੀ ਰੈਡੀ ਕਰਵਾਓਗੇ ਤਾਂ ਇਹੀ ਕਲਰ ਕੰਬੀਨੇਸ਼ਨ, ਇਹ ਚੀਜ਼ਾਂ ਜਿਹੜੀਆਂ ਤੁਸੀਂ ਦੇਖੀਆਂ ਹੋਈਆਂ ਹੁੰਦੀਆਂ ਕਿਵੇਂ ਬਣਿਆ ਹੋਇਆ, ਇਹ ਆਪਾਂ ਉਹਨਾਂ ਲਈ ਹੋਲਡ ਕਰ ਦਾਂਗੇ ਦੁਪੱਟੇ। ਜਿਨ੍ਹਾਂ ਨੇ ਵੀ ਲੈਣੇ ਹੈਗੇ ਆ, ਇਸ ਤਰ੍ਹਾਂ ਦੇ ਸੂਟ ਬਣਾਉਣੇ ਆ, ਇਹ ਦੁਪੱਟੇ ਹੋਲਡ ਕਰ ਸਕਦੇ ਆ। ਅੱਗੇ ਚੱਲ ਕੇ ਆਪਾਂ ਉਹਨਾਂ ਲਈ ਜਿਵੇਂ ਵੀ ਉਹ ਚਾਹੁਣਗੇ ਸੂਟ ਬਣਾ ਸਕਦੇ ਆ। ਸੋ ਹਲਕਾ, ਹੈਵੀ, ਫਰੋਕ, ਪਿਓਰ, ਸੈਮੀ, ਜੋ ਵੀ ਉਹਨਾਂ ਦੀ ਚੋਇਸ ਹੈਗੀ ਆ, ਆਪਾਂ ਉਹਨਾਂ 'ਤੇ ਬਣਾ ਸਕਦੇ ਹਾਂ। ਇਹਦੇ ਵਿੱਚ ਹੈ ਜੀ ਸਕੁਅਰ ਹੈ ਜਿਹੜਾ ਬਾਕਸ ਬਣਿਆ ਹੋਇਆ, ਇਸ ਤਰ੍ਹਾਂ ਫੋਰ ਸਾਈਡ ਹੈ ਜਿਹੜਾ ਹੈਵੀ ਬਾਰਡਰ ਹੈ। ਇਸ ਤਰ੍ਹਾਂ ਇਹ ਰੈਕਟੈਂਗਲ ਟਾਈਪ ਹੈ ਜਿਹੜਾ ਸਾਰੇ ਦੁਪੱਟੇ ਦੇ ਵਿੱਚ ਜਾਲ ਹੈ ਜੀ। ਸੋ ਇੱਧਰ ਵੀ ਦੂਸਰੀ ਸਾਈਡ ਵੀ ਸੇਮ।
ਇਸ ਤਰ੍ਹਾਂ ਤੁਹਾਨੂੰ ਇਹਦੀ ਲੁੱਕ ਦਾ ਅੰਦਾਜ਼ਾ ਹੋ ਜਾਊਗਾ। ਸਾਰਾ ਹੈਵੀ, ਫੁੱਲ ਹੈਵੀ ਸੂਟ ਹੈ ਜੀ। ਇਹ ਦੇਖੋ ਸਾਰਾ ਜਦੋਂ ਤੁਸੀਂ ਵੀਅਰ ਕਰੋਗੇ, ਇਹ ਦੇਖੋ ਆਪਾਂ ਤੁਹਾਨੂੰ ਇਹ ਦਿਖਾਉਣੇ ਆ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਤੇ ਮੇਨ ਫਿਨਿਸ਼ਿੰਗ ਦੇਖੋ ਜੀ ਤੁਸੀਂ ਇਹਦੀ। ਕੋਈ ਇਹ ਨਹੀਂ ਹੈਗਾ ਕਿ ਸਿੱਪੀ ਦੇ ਵਿੱਚ ਕੁਝ ਅੜਕਿਆ ਹੋਇਆ ਜਾਂ ਧਾਗੇ ਨਿਕਲੇ ਹੋਏ ਆ। ਸੋ ਇਹ ਚੀਜ਼ਾਂ ਜਿਹੜੀਆਂ ਮੇਨ ਹੁੰਦੀਆਂ ਜੀ, ਅਸੀਂ ਬਹੁਤ ਹੀ ਧਿਆਨ ਦਿੰਦੇ ਆ। ਸੋ ਉਸੇ ਲਈ ਫਿਰ ਜਿਹੜੀ ਕੋਸਟ ਹੈ ਤੁਹਾਨੂੰ ਪੇ ਕਰਨੀ ਪੈਂਦੀ ਹੈ ਅਗਰ ਤੁਸੀਂ ਚੰਗਾ ਕੰਮ ਪਾਉਣਾ ਚਾਹੁੰਦੇ ਹੋ ਤਾਂ। ਔਰ ਮੈਂ ਕਹਿੰਦੀ ਅਗਰ ਤੁਹਾਨੂੰ ਇਹ ਸੂਟਸ ਆ ਜਿਹੜੇ ਤੁਹਾਡੀ ਚੋਇਸ ਇਸ ਤਰ੍ਹਾਂ ਦੀ ਹੈਗੀ ਆ, ਇਸ ਸੂਟਸ ਦੀ ਇਸ ਤਰ੍ਹਾਂ ਦੇ ਕੰਮ ਦੀ ਚੋਇਸ ਹੈ, ਤੇ ਫਿਰ ਤੁਹਾਨੂੰ ਜਿਹੜਾ ਰੇਟ ਨਹੀਂ ਦੇਖਣਾ ਚਾਹੀਦਾ। ਸੋ ਜਦੋਂ ਇਹ ਸੂਟ ਹੈ ਜੀ, ਜਿਹੜੇ ਇਸ ਤਰ੍ਹਾਂ ਦੇ ਸੂਟ ਹੈ ਜਿਨ੍ਹਾਂ ਨੂੰ ਕਹਿ ਦਿੰਦੇ ਨੇ ਇੱਕ ਸੂਟ ਜਿਹੜੇ ਗਹਿਣਾ ਹੁੰਦੇ ਆ, ਸੋ ਉਸ ਤਰ੍ਹਾਂ ਦੇ ਸ਼ਰਟ ਦੁਪੱਟੇ ਆਪਾਂ ਤੁਹਾਨੂੰ ਦਿਖਾਏ ਆ। ਸੋ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਨੇ ਵੀਅਰ ਕੀਤੇ ਆ ਜਾਂ ਜੋ ਬਣਾਉਂਦੇ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਹੋਣਾ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੈਕਸਟ ਵੀਡੀਓ ਦੇ ਵਿੱਚ ਵੀ ਸ਼ੇਅਰ ਕਰਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.